ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 5 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਔਰ ਇਹਦੇ ਵਿੱਚ ਕੱਲ੍ਹ ਤੋਂ ਅਸੀਂ ਇੱਕ ਬੜਾ ਮਹੱਤਵਪੂਰਨ ਭਾਗ ਵਿਚਾਰ ਰਹੇ ਹਾਂ ਕਿ ਕੀ ਪਰਮਾਤਮਾ ਕਿਸੇ ਤੀਰਥਾਂ ਤੇ ਮਿਲਦਾ ਹੈ। ਬੇਸਿਕ ਗੱਲਬਾਤ ਕੱਲ੍ਹ ਮੈਂ ਵਿਚਾਰ ਚੁੱਕਾ ਇਹਦੇ ਬਾਰੇ, ਹੁਣ ਦੁਬਾਰਾ ਦੁਹਰਾਉਣ ਦੀ ਲੋੜ ਨਹੀਂ ਹੈ। ਅੱਜ ਸਿੱਧਾ ਮੈਂ ਜੋ ਪ੍ਰਮਾਣ ਅੱਜ ਇੱਥੇ ਅਸੀਂ ਵਿਚਾਰਨਾ ਉਹਦੇ 'ਤੇ ਪਹੁੰਚਾਂਗਾ। ਇਹ ਪ੍ਰਮਾਣ ਜਿਹੜਾ ਹੈ ਭਗਤ ਰਾਮਾਨੰਦ ਜੀ ਦਾ ਉਚਾਰਨ ਕੀਤਾ ਹੋਇਆ ਔਰ ਪੂਰਾ ਸ਼ਬਦ ਹੈ ਜਿਹੜਾ ਮੈਂ ਵਿਚਾਰ ਲਈ ਲਿਆ, ਤਿੰਨ ਬੰਦਾਂ ਦਾ ਸ਼ਬਦ ਹੈ। ਇਸ ਵਿਸ਼ੇ ਨੂੰ ਸਮਝਣ ਲਈ ਇਸ ਤੋਂ ਵਧੀਆ ਪ੍ਰਮਾਣ ਹੋਰ ਨਹੀਂ ਹੋ ਸਕਦਾ, ਇਤਨਾ ਸਪਸ਼ਟ। ਔਰ ਇਹਦੇ ਨਾਲ ਸਾਨੂੰ ਭਗਤ ਰਾਮਾਨੰਦ ਜੀ ਦੀ ਵਿਚਾਰਧਾਰਾ ਦਾ ਵੀ ਪਤਾ ਲੱਗਦਾ ਹੈ। ਅੱਜ ਬ੍ਰਾਹਮਣਵਾਦ 'ਚ ਜਿਵੇਂ ਉਹਨਾਂ ਨੂੰ ਵਿਖਾਇਆ ਜਾ ਰਿਹਾ, ਉੱਥੇ ਤਾਂ ਸਾਡਾ ਵੱਸ ਨਹੀਂ ਹੈ, ਲੇਕਿਨ ਉਹਨਾਂ ਦੀ ਵਿਚਾਰਧਾਰਾ ਇੱਥੋਂ ਕਿੰਨੀ ਸਪਸ਼ਟ ਹੁੰਦੀ, ਕਿਉਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਸ਼ਬਦ ਦਰਜ ਕੀਤਾ ਗਿਆ, ਇਹ ਸਾਨੂੰ ਸਪਸ਼ਟ ਪਤਾ ਲੱਗਦਾ ਹੈ। ਸ਼ਬਦ ਹੈ, ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲੈ ਮਨ ਭਇਓ ਭੰਗ। ਇਹ ਰਹਾਉ ਦੀ ਪੰਕਤੀ ਹੈ, ਪਹਿਲੀ ਸ਼ੁਰੂ ਦੇ ਵਿੱਚ ਰਹਾਉ। ਏਕ ਦਿਵਸ ਮਨ ਭਈ ਉਮੰਗ, ਕਸ ਚੰਦਨ ਚੋਆ ਬਹੁ ਸੁਗੰਧ, ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਜਹਾਂ ਜਾਈਐ ਤੈ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਣ ਸਭ ਦੇਖੇ ਜੋਏ, ਉਹਾਂ ਤਉ ਜਾਈਐ ਜੋ ਇਹਾਂ ਨਾ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ, ਤਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਇਸ ਤੋਂ ਸਪਸ਼ਟ ਇਸ ਬਾਰੇ ਹੁਣ ਕੀ ਸਮਝਿਆ ਜਾ ਸਕਦਾ ਹੈ? ਭਗਤ ਰਾਮਾਨੰਦ ਜੀ ਰਹਾਉ ਦੀ ਪੰਕਤੀ 'ਚ ਸ਼ੁਰੂਆਤ ਇੱਥੋਂ ਕਰਦੇ ਨੇ, ਕਤ ਜਾਈਏ ਰੇ ਘਰ ਲਾਗੋ ਰੰਗ। ਮੈਨੂੰ ਕਿੱਥੇ ਜਾਣ ਦੀ ਲੋੜ ਹੈ, ਮੇਰੇ ਤੇ ਮਨ ਘਰ ਦੇ ਵਿੱਚ ਹੀ ਰੰਗ ਲੱਗਾ ਹੋਇਆ ਉਸ ਅਕਾਲ ਪੁਰਖ ਦੇ ਨਾਮ ਦਾ, ਉਹਦਾ ਰੰਗ ਚੜ੍ਹਿਆ ਹੋਇਆ। ਔਰ ਜਦੋਂ ਦਾ ਮੇਰਾ ਮਨ ਰੰਗਿਆ ਗਿਆ ਉਹਦੇ ਪਿਆਰ ਦੇ ਵਿੱਚ, ਮੇਰਾ ਚਿੱਤ ਨਾ ਚੱਲਿਆ ਮਨ ਭਇਓ ਭੰਗ। ਜਿਹੜਾ ਮਨ ਕਿਤੇ ਕਿਤੇ ਭਟਕਦਾ ਫਿਰਦਾ ਸੀ, ਲੈ ਕੇ ਜਾਂਦਾ ਸੀ ਕਈ ਤੀਰਥਾਂ ਦੇ ਉੱਤੇ, ਉਹ ਇੰਝ ਹੋ ਗਿਆ ਜਿਵੇਂ ਅਪੰਗ ਹੋ ਗਿਆ ਹੋਵੇ, ਚੱਲਣ ਫਿਰਨ ਤੋਂ ਸਮਰੱਥ ਰਹਿ ਗਿਆ ਹੋਵੇ। ਹੁਣ ਤਾਂ ਮਨ ਭਟਕਦਾ ਹੀ ਨਹੀਂ, ਚਿੱਤ ਨਾ ਚੱਲੇ। ਮਨ ਦੀ ਸਾਰੀ ਭਟਕਣਾ ਦੂਰ ਹੋ ਗਈ ਹੈ, ਕਿਉਂਕਿ ਇਹ ਸਮਝ ਲੱਗ ਗਈ ਹੈ ਕਿ ਘਰ ਦੇ ਵਿੱਚ ਹੀ ਰੰਗ ਲੱਗਾ ਹੋਇਆ, ਕਿੱਥੇ ਬਾਹਰ ਭਟਕਣ ਦੀ ਲੋੜ ਹੈ।
ਹੁਣ ਮਨ ਦੀ ਅਵਸਥਾ ਬਿਆਨ ਕਰਦੇ ਹੋਏ ਭਗਤ ਰਾਮਾਨੰਦ ਜੀ ਦੱਸਦੇ ਨੇ, ਇੱਕ ਦਿਵਸ ਮਨ ਭਈ ਉਮੰਗ, ਇੱਕ ਦਿਨ ਮਨ ਦੇ ਵਿੱਚ ਚਾਅ ਪੈਦਾ ਹੋਇਆ। ਸਾਡੇ ਵੀ ਬੜਾ ਚਾਅ ਪੈਦਾ ਹੁੰਦਾ। ਫਰਕ ਸਿਰਫ ਕੀ ਹੈ ਕਿ ਭਗਤ ਰਾਮਾਨੰਦ ਜੀ ਨੇ ਉਹਨੂੰ ਗੁਰਮਤਿ ਦੀ ਕਸਵੱਟੀ ਉੱਤੇ ਪਰਖ ਲਿਆ, ਸੋਚ ਲਿਆ, ਵਿਚਾਰ ਲਿਆ, ਚਿੰਤਨ ਕਰ ਲਿਆ ਉਹਦੇ ਬਾਰੇ। ਉਹ ਕਰਮ ਕਰਨ ਤੋਂ ਪਹਿਲਾਂ ਸੋਚ ਲਿਆ ਵੀ ਜਿਹੜਾ ਕਰਮ ਕਰਨ ਲੱਗਾ ਠੀਕ ਵੀ ਹੈ ਕਿ ਨਹੀਂ, ਧਰਮ ਦਾ ਵੀ ਹੈ ਕਿ ਨਹੀਂ। ਅਸੀਂ ਨਹੀਂ ਸੋਚਦੇ, ਸੋ ਬਸ ਦੋ ਦੁਨੀਆ ਦੀ ਵੇਖਾ ਵੇਖੀ ਕਰੀ ਜਾਂਦੇ ਹਾਂ। ਭਗਤ ਰਾਮਾਨੰਦ ਜੀ ਕਹਿੰਦੇ ਨੇ ਕਿ ਮੇਰੇ ਮਨ 'ਚ ਇੱਕ ਦਿਨ ਚਾਅ ਪੈਦਾ ਹੋਇਆ, ਇੱਕ ਦਿਵਸ ਮਨ ਭਈ ਉਮੰਗ, ਕਸ ਚੰਦਨ ਚੋਆ ਬਹੁਤ ਸੁਗੰਧ। ਮੈਂ ਬਹੁਤ ਸਾਰਾ ਚੰਦਨ ਲਿਆ, ਹੋਰ ਖੁਸ਼ਬੂਦਾਰ ਚੀਜ਼ਾਂ ਲਈਆਂ, ਧੂਫ ਵਗੈਰਾ ਲਈ, ਚੰਦਨ ਨੂੰ ਘਸਿਆ, ਬੜਾ ਖੁਸ਼ਬੂਦਾਰ ਬਣ ਗਿਆ। ਪੂਜਨ ਚਾਲੀ ਬ੍ਰਹਮ ਠਾਏ, ਤੇ ਪੂਜਨ ਵਾਸਤੇ ਮੰਦਰ ਨੂੰ ਤੁਰ ਪਿਆ, ਇਹ ਸਮਝ ਕੇ ਕਿ ਇਹ ਪਰਮੇਸ਼ਰ ਦਾ ਘਰ ਹੈ। ਬ੍ਰਹਮ ਠਾਏ, ਮੰਦਰ ਕਹਿ ਲਓ, ਗੁਰਦੁਆਰਾ ਕਹਿ ਲਓ, ਮਸਜਿਦ ਕਹਿ ਲਓ, ਜੋ ਮਰਜ਼ੀ ਕਹਿ ਲਓ, ਜੇ ਸਾਡੇ ਸੋਚ ਇਹ ਹੈ ਕਿ ਉਹ ਪਰਮੇਸ਼ਰ ਦਾ ਘਰ ਹੈ ਜਿਹੜਾ ਅੱਜ ਪ੍ਰਚਾਰਿਆ ਜਾ ਰਿਹਾ, ਸਿੱਖੀ ਦੇ ਵਿੱਚ ਵੀ ਪ੍ਰਚਾਰਿਆ ਜਾ ਰਿਹਾ। ਮੈਂ ਕਈ ਵਾਰੀ ਇਹ ਬੇਨਤੀ ਕਰ ਚੁੱਕਾ, ਸਿੱਖ ਦਾ ਗੁਰਦੁਆਰਾ ਪੂਜਾ ਦਾ ਸਥਾਨ ਨਹੀਂ, ਸਿੱਖ ਦਾ ਗੁਰਦੁਆਰਾ ਗਿਆਨ ਲੈਣ ਦਾ ਸਥਾਨ ਹੈ, ਜਿੱਥੇ ਜਾ ਕੇ ਸਤ ਸੰਗਤ ਕਰਕੇ ਗੁਰੂ ਦਾ ਗਿਆਨ ਲੈਣਾ ਹੈ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਲੈਣਾ। ਮੈਂ ਵਿਸ਼ੇ ਤੇ ਵਾਪਸ ਆਵਾਂ। ਸੋ ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਗੁਰੂ ਨੇ ਮੈਨੂੰ ਸਮਝਾਤਾ, ਭਲਿਆ ਕਿੱਥੇ ਚੱਲਿਆ? ਜਿਸ ਬ੍ਰਹਮ ਨੂੰ ਪੂਜਣ ਵਾਸਤੇ ਚੱਲਿਆ ਨਾ, ਇਹ ਸਮਝ ਕੇ ਕਿ ਉਹ ਬ੍ਰਹਮ ਠਾਏ ਹੈ, ਪਰਮੇਸ਼ਰ ਦਾ ਸਥਾਨ ਹੈ, ਉਹ ਤਾਂ ਤੇਰੇ ਹਿਰਦੇ 'ਚ ਵਸਦਾ ਹੈ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਹੁਣ ਉਹਦੇ ਬਾਅਦ ਭਗਤ ਰਾਮਾਨੰਦ ਜੀ ਨੂੰ ਕਿੰਨਾ ਸਪਸ਼ਟ ਕਰਦੇ ਨੇ, ਜਹਾਂ ਜਾਈਐ ਤੈ ਜਲ ਪਖਾਨ। ਜਿਹੜੇ ਵੀ ਤੀਰਥਾਂ ਤੇ ਚਲੇ ਜਾਈਏ ਉੱਥੇ ਕੀ ਹੈ? ਜਾਂ ਪਾਣੀ ਤੇ ਜਾਂ ਪੱਥਰ। ਭਗਤ ਰਾਮਾਨੰਦ ਜੀ ਨੇ ਉੱਥੇ ਭਗਵਾਨ ਦੀ ਮੂਰਤੀ ਜਾਂ ਕੋਈ ਇਹੋ ਜਿਹਾ ਲਫ਼ਜ਼ ਨਹੀਂ ਵਰਤਿਆ। ਪੂਜਾ ਤੇ ਮੂਰਤੀਆਂ ਦੀ ਹੋ ਰਹੀ ਹੈ ਨਾ, ਉਹਦੇ ਵਾਸਤੇ ਲਫ਼ਜ਼ ਭਗਤ ਰਾਮਾਨੰਦ ਜੀ ਨੇ ਪਖਾਨ ਵਰਤਿਆ, ਪੱਥਰ। ਔਰ ਉਹ ਪੱਥਰ ਜਿਹੜਾ ਜਿਸ ਜਗ੍ਹਾ ਤੇ ਰੱਖਦੇ ਹੋ ਉੱਥੇ ਹੀ ਰਹਿ ਸਕਦਾ ਹੈ। ਭਗਤ ਰਾਮਾਨੰਦ ਜੀ ਕਹਿੰਦੇ ਨੇ, ਤੂੰ ਪੂਰ ਰਹਿਓ ਹੈ ਸਭ ਸਮਾਨ, ਤੂੰ ਤੇ ਹਰ ਜਗ੍ਹਾ ਤੇ ਇੱਕੋ ਜਿਹਾ ਹੈ।
ਕਿਸੇ ਬ੍ਰਹਮ ਠਾਏ ਦੇ ਉੱਤੇ ਥੋੜ੍ਹੀ ਬੈਠਾ ਤੂੰ। ਜਿੱਥੇ ਜਾਂਦੇ ਆ ਉੱਥੇ ਪਾਣੀ ਜਾਂ ਪੱਥਰ ਦੀਆਂ ਮੂਰਤੀਆਂ, ਤੂੰ ਹਰ ਜਗ੍ਹਾ ਤੇ ਇੱਕ ਸਮਾਨ ਸਮਾਇਆ ਹੋਇਆ, ਇੱਕ ਰਸ ਸਮਾਇਆ ਹੋਇਆ, ਕਿਤੇ ਵੱਧ ਨਹੀਂ, ਕਿਤੇ ਘੱਟ ਨਹੀਂ। ਮੈਂ ਸਾਰੇ ਧਰਮ ਗ੍ਰੰਥ ਪੜਚੋਲ ਕੇ ਵੇਖ ਰਹੇ ਨੇ, ਵੇਦ ਪੁਰਾਣ ਸਭ ਦੇਖੇ ਜੋਏ, ਸਾਰਿਆਂ ਨੂੰ ਵਿਚਾਰ ਕੇ ਪਰਖ ਕੇ ਵੇਖ ਲਿਆ, ਘੋਖ ਕੇ ਵੇਖ ਲਿਆ, ਇਹ ਸਮਝ ਲੱਗੀ ਹੈ ਉਹਾਂ ਤਉ ਜਾਈਐ ਜੋ ਇਹਾਂ ਨਾ ਹੋਏ। ਉੱਥੇ ਤੇ ਤਾਂ ਜਾਵਾਂ ਪੂਜਾ ਕਰਨ ਵਾਸਤੇ ਜੇ ਇੱਥੇ ਨਾ ਹੋਵੇ ਤਾਂ। ਉੱਥੇ ਤੂੰ ਪੂਰੇ ਹੋ ਸਰਬ ਸਮਾਨ। ਆਖਰੀ ਬੰਦ ਦੇ ਵਿੱਚ ਭਗਤ ਰਾਮਾਨੰਦ ਜੀ ਆਪਣੇ ਗੁਰੂ ਦਾ ਸ਼ੁਕਰਾਨਾ ਕਰਦੇ ਨੇ, ਜਿਹਨੇ ਸੋਝੀ ਦੇ ਦਿੱਤੀ, ਭਟਕਣਾ ਖਤਮ ਹੋ ਗਈ। ਸਤਿਗੁਰ ਮੈਂ ਬਲਿਹਾਰੀ ਤੋਰ, ਮੈਂ ਤੁਹਾਡੇ ਤੋਂ ਬਲਿਹਾਰ ਜਾਨਾ ਮੇਰੇ ਸਤਿਗੁਰੂ, ਜਿਨ ਸਕਲ ਬਿਕਲ ਭਰਮ ਕਾਟੇ ਮੋਰ, ਜਿਨ੍ਹਾਂ ਨੇ ਮੇਰੇ ਸਾਰੇ ਭਰਮਾਂ ਦਾ ਨਾਸ ਕਰ ਦਿੱਤਾ, ਸਾਰੀ ਭਟਕਣਾ ਖਤਮ ਹੋ ਗਈ। ਪਤਾ ਨਹੀਂ ਕਿੱਥੇ ਕਿੱਥੇ ਭਟਕਦਾ ਫਿਰਦਾ ਸਾਂ ਤੀਰਥਾਂ ਤੇ। ਜਿਨ ਸਕਲ ਬਕਲ ਭਰਮ ਕਾਟੇ ਮੋਰ। ਹੁਣ ਅਵਸਥਾ ਕੀ ਬਣ ਗਈ ਹੈ? ਰਾਮਾਨੰਦ ਸੁਆਮੀ ਰਮਤ ਬ੍ਰਹਮ। ਰਾਮਾਨੰਦ ਦਾ ਤਾਂ ਚਿੱਤ ਇੱਕ ਅਕਾਲ ਪੁਰਖ ਦੇ ਵਿੱਚ ਲੀਨ ਹੋ ਗਿਆ, ਉਹਦੇ ਰਮ ਗਿਆ। ਹੁਣ ਕਿਤੇ ਭਟਕਣਾ ਨਹੀਂ ਪੈਂਦਾ ਮੈਨੂੰ, ਕਿਸੇ ਤੀਰਥਾਂ ਤੇ ਨਹੀਂ ਜਾਣਾ ਪੈਂਦਾ, ਕਿਤੇ ਪਰਮੇਸ਼ਰ ਨੂੰ ਲੱਭਣ ਨਹੀਂ ਜਾਂਦਾ ਮੈਂ, ਕਿਤੇ ਉੱਥੇ ਜਾ ਕੇ ਮਿਲਣ ਨਹੀਂ ਜਾਂਦਾ, ਕਿਤੇ ਉੱਥੇ ਜਾ ਕੇ ਮੱਥਾ ਟੇਕਣ ਨਹੀਂ ਜਾਂਦਾ। ਇੱਥੇ ਪਰਮੇਸ਼ਰ ਬੈਠਾ, ਮੈਂ ਇੱਥੇ ਮੱਥਾ ਟੇਕ ਆਵਾਂ, ਉਹਦੇ ਦਰਸ਼ਨ ਕਰ ਆਵਾਂ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਕਿਵੇਂ ਇਹ ਅਵਸਥਾ ਬਣ ਗਈ ਹੈ ਕਿ ਮਨ ਜਿਹੜਾ ਉਸ ਅਕਾਲ ਪੁਰਖ 'ਚ ਹੀ ਲੀਨ ਹੋ ਗਿਆ। ਰਾਮਾਨੰਦ ਉਸ ਅਕਾਲ ਪੁਰਖ ਦਾ ਹੀ ਹੋ ਕੇ ਰਹਿ ਗਿਆ, ਬ੍ਰਹਮ ਦਾ ਹੀ ਹੋ ਕੇ ਰਹਿ ਗਿਆ, ਉਹਦੇ ਰਮ ਗਿਆ। ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਗੁਰੂ ਦੇ ਸ਼ਬਦ ਨੇ ਮੇਰੇ ਕਰੋੜਾਂ ਪਿਛਲੇ ਪਾਪ ਕਰਮ ਜਿਹੜੇ ਨੇ ਖਤਮ ਕਰ ਦਿੱਤੇ ਨੇ, ਪਿਛਲੀ ਸੋਚ ਖਤਮ ਕਰ ਦਿੱਤੀ ਹੈ, ਪਿਛਲੀ ਵਿਚਾਰ, ਅੰਧ ਵਿਸ਼ਵਾਸੀ ਵਿਚਾਰ ਖਤਮ ਕਰਤੀ ਹੈ। ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਇਤਨਾ ਬਲਵਾਨ ਹੈ ਗੁਰੂ ਦਾ ਸ਼ਬਦ ਕਿ ਸਾਡੇ ਕਰੋੜਾਂ ਕਰਮਾਂ ਨੂੰ ਕੱਟ ਸਕਦਾ ਹੈ, ਉਹ ਕੱਟਦਾ। ਇਹ ਭਗਤ ਰਾਮਾਨੰਦ ਜੀ ਦੀ ਅਵਸਥਾ ਹੈ, ਇਹ ਗੁਰਮਤਿ ਦਾ ਸਿਧਾਂਤ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਹੈ। ਅਸੀਂ ਕਿੰਨੀ ਕੁ ਅਪਣਾਈ ਹੈ? ਆਪਣੇ ਅੰਦਰ ਗਹਿਰਾਈ 'ਚ ਜਾ ਕੇ ਵਿਚਾਰਨਾ ਪਏਗਾ। ਮਾਨਸਿਕਤਾ ਦੇ ਵਿੱਚ ਕਿਤੇ ਨਾ ਕਿਤੇ ਫਸੀ ਹੋਈ ਹੈ, ਜਿੰਨਾ ਚਿਰ ਉਹਨੂੰ ਕੁਰੇਦ ਕੇ ਨਹੀਂ ਕੱਢੋਗੇ ਨਹੀਂ ਨਿਕਲੇਗੀ।
ਬਸ ਜੇ ਆਪਣੀ ਸਵੈ ਪੜਚੋਲ ਕਰ ਲਵਾਂਗੇ, ਆਪਣੇ ਮਾਨਸਿਕਤਾ ਨੂੰ ਕੁਰੇਦ ਕੇ ਚੇਂਜ ਕਰ ਲਵਾਂਗੇ, ਜਿਵੇਂ ਭਗਤ ਰਾਮਾਨੰਦ ਜੀ ਨੇ ਚੇਂਜ ਕਰ ਲਿਆ, ਜਿਵੇਂ ਭਗਤ ਰਾਮਾਨੰਦ ਜੀ ਦੇ ਸਾਰੇ ਕਰਮ ਜਿਹੜੇ ਨੇ ਉਹ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦੇ ਸ਼ਬਦ ਦੁਆਰਾ ਖਤਮ ਹੋ ਗਏ ਨੇ, ਸਾਡਾ ਜੀਵਨ ਵੀ ਤਬਦੀਲ ਹੋ ਸਕਦਾ ਹੈ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।